ਹਾਂਜੀ ਮਿੱਤਰੋ, ਕੀ ਹਾਲ ਆ? ਤੇ ਅੱਜ ਮੱਤੇ ਪਿੰਡ ਸਮਾਗਮ ਸੀਗੇ ਬਾਬਾ ਸੁਖਜੀਤ ਸਿੰਘ ਦੇ, ਤੇ ਅੱਜ ਬਹੁਤ ਵੱਡਾ ਤਕੜਾ ਸਮਾਗਮ ਸੀਗਾ ਤੇ ਤੁਹਾਨੂੰ ਸਾਰਾ ਸਮਾਗਮ ਵਿਖਾਉਣੇ ਆ, ਸ਼ਾਰਟਕਟ ਦੇ ਵਿੱਚ ਵਿਖਾਵਾਂਗੇ। ਆਜੋ ਵੀ ਮਿੱਤਰੋ, ਸਾਰਾ ਸਮਾਗਮ ਤੁਹਾਨੂੰ ਵਿਖਾਉਣੇ ਆ। ਧੰਨਵਾਦ।
ਬੇਸ਼ੱਕ ਕੱਲ੍ਹ ਮੀਂਹ ਵੀ ਪਿਆ, ਪਰ ਸੰਗਤਾਂ ਵਿੱਚ ਇੰਨੀ ਸ਼ਰਧਾ ਸੀ, ਇੰਨਾ ਪਿਆਰ ਸੀ, ਸੰਗਤਾਂ ਮੀਂਹ ਕਣੀ ਦੇ ਬਾਵਜੂਦ ਜੋ ਮਹਾਨ ਗੁਰਮਤਿ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਹਾਜ਼ਰੀਆਂ ਭਰੀਆਂ ਗਈਆਂ। ਸੋ ਅੱਜ ਦਿਨ ਬਹੁਤ ਚੰਗਾ ਲੱਗਿਆ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਇਸੇ ਮਹਾਨ ਗੁਰਮਤਿ ਸਮਾਗਮਾਂ ਦਾ ਲਾਹਾ ਖੱਟੋ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀਮਾਨ ਜਥੇਦਾਰ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਮਹਾਂਪੁਰਖ, ਜੋ ਸੰਗਤਾਂ 'ਚ ਵਿਚਰਦੇ ਹੈ ਤੇ ਉਹ ਵੀ ਸੰਗਤਾਂ ਸਹਿਯੋਗ ਨਾਲ ਤੁਹਾਡੇ ਸਹਿਯੋਗ ਨਾਲ ਵੱਡੇ ਉਪਰਾਲੇ ਕਰਦੇ ਮਹਾਂਪੁਰਖ, ਕਿਉਂਕਿ ਇਹ ਮਹਾਂਪੁਰਖਾਂ ਨੇ ਦੱਸਿਆ ਹੈ ਜੋ ਗੁਰੂ ਸਾਹਿਬ ਦਾ ਪ੍ਰਚਾਰ ਕਰਨਾ, ਸਿੱਖੀ ਪੰਥ ਗ੍ਰੰਥ ਸਾਹਿਬ ਨਾਲ ਜੋੜਨਾ। ਸੋ ਦਿੱਤਾ ਕਰ ਰਹੇ ਜੋ ਐਸੇ ਮਹਾਨ ਗੁਰਮਤਿ ਸਮਾਗਮਾਂ ਦਾ ਲਾਹਾ ਖੱਟ ਰਹੇ ਹੋ। ਔਰ ਕਿਸੇ ਸ਼ਹਿਰ ਵਿੱਚ ਹੈ, ਉਹਦੇ ਕਦੇ ਘਾਟਾ ਆਇਆ ਨਾ, ਕਦੇ ਘਾਟਾ ਆਇਆ ਨਾ।
ਮੈਂ ਆਪਣੀ ਕਰੀ ਨਹੀਂ ਇੱਥੇ।
8-9 ਸਾਲ ਦੀ ਉਮਰ ਦੇ ਵਿੱਚ ਆਪਣਾ ਕਹਿੰਦੇ ਸੀ ਭਾਈ ਜੈਤਾ ਦਾ ਸਤਿਗੁਰੂ ਜੀ ਮਹਾਰਾਜ, ਸਿੱਖ ਤਾਂ ਬਹੁਤ ਸੀ, ਪਰ ਪਹਿਚਾਣ ਨਹੀਂ, ਪਹਿਚਾਣ ਨਹੀਂ ਸੀ। ਮਹਾਰਾਜ ਨੇ ਦੇਖਿਆ, ਹੁਣ ਪਹਿਚਾਣ ਮੈਂ ਨਹੀਂ ਆਉਂਦੀ।
ਸੀਨੇ ਜੀਵਨ ਚੂਚਣ ਅੰਦਰ ਜੁੱਧਾਂ ਵੇ, ਤੱਕੜੀ ਤੋਲਣ ਵਾਲੇ ਦੇ ਹੱਥ ਨੰਗੀ ਤੇ ਖਬਰਾਂ। ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ। ਨਿਰਮਲ ਪੰਥ ਸਾਡਾ ਤੈਨੂੰ ਫੌਜੀ ਬਾਣੇ ਨੂੰ, ਨਿਰਮਲ ਪੰਥ ਸਾਡਾ ਤੈਨੂੰ ਫੌਜੀ ਬਾਣੇ ਨੂੰ, ਪ੍ਰਾਨਾਂ ਤੋਂ ਵੀ ਪਿਆਰਾ ਸਮਝ ਮੌਜੀ ਲਾਣੇ ਨੂੰ। ਕੰਧਾਂ ਤੇ ਕਿਰਪਾਨ ਕਛਹਿਰਾ ਰੇਤਾਂ ਦੇ ਸਗੜਾ, ਐਸਾ ਸਾਚੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਐਸਾ ਸਾਚੂ।
ਸਾਜੀ
ਵਾਹਿਗੁਰੂ, ਸਾਜੀ ਵਾਹਿਗੁਰੂ, ਸਾਜੀ ਵਾਹਿਗੁਰੂ।
ਬਹੁਤ ਸਰੀਰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹੈ, ਪਰ ਬਹੁਤਿਆਂ ਦੀ ਹੈ ਨਹੀਂ।
ਸਾਦਾ ਵਾਹਿਗੁਰੂ। ਸਾਦਾ ਵਾਹਿਗੁਰੂ ਜੀ, ਸਾਦਾ ਵਾਹਿਗੁਰੂ ਜੀ।
ਇਹ ਅਖੀਰਲਾ ਦੀਵਾਨ ਹੈ।
ਠੀਕ ਆ ਜੀ, ਵਾਹਿਗੁਰੂ ਜੀ।
ਤੁਸੀਂ ਧੰਦੇ ਧੰਧਾਰ
ਹਾਂਜੀ, ਸਾਦਾ ਵਾਹਿਗੁਰੂ ਜੀ।
ਪਰ ਬੜੇ ਸਰੀਰ ਬੈਠ ਕੇ ਗੈਰ ਹਾਜ਼ਰ ਬੈਠੇ ਹੋਏ ਨੇ।
ਮਾੜਾ ਸਾਈਡ ਤੇ।
ਕਲਯੁਗ ਦੇ ਘੋਰ ਸਮੇਂ 'ਚ ਸਭ ਤੋਂ ਵੱਡਾ ਪੁੰਨ ਕੀ ਹੈ? ਉੱਤਮ ਕੀ ਹੈ ਸਾਰਿਆਂ ਤੋਂ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਮਹਿਮਾ।
ਵਾਹਿਗੁਰੂ।
ਲੱਗਿਆ ਲੱਗਿਆ ਹੀ ਸੀ। ਵੀਡੀਓ ਬਣਾਉਣਾ ਕਿ ਫੋਟੋ ਕਰਨਾ?
ਵੀਡੀਓ, ਵੀਡੀਓ, ਵੀਡੀਓ। ਫੋਟੋ ਵੀ ਕਰ ਦਿੰਦੇ।
ਕਹਿੰਦੇ ਕਲਗੀਧਰ ਪਿਤਾ, ਸਾਰਾ ਕੁਝ ਕੂੜ ਹੈ। ਮੇਰੇ ਪਾਤਸ਼ਾਹ ਜੋ ਤੂੰ ਦੇਖਦਾ ਹੈ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ।
ਹੁਣ ਸਹੀ ਹੈ।
ਕੋਈ ਰੂਪ ਦੀ ਵਡਿਆਈ ਕਰਦਾ, ਕੋਈ ਰੰਗ ਦੀ ਵਡਿਆਈ ਕਰਦਾ।
ਹਾਂ, ਪਤਾ ਕੀ ਆ ਨਾ?
ਮੈਂ ਬਹੁਤ ਸੋਹਣਾ
ਆਪਣੇ ਕੋਕਰੀ ਵੇਲੇ ਸੀਗਾ ਨਾ।
ਦਰਸ਼ਨ ਦੇਖ ਜੀ ਵਾਹਿਗੁਰੂ ਤੇਰਾ। ਸ਼ਰਧਾ ਹੈ। ਗੁਰਮੁਖੋ, ਜਿਹੜਾ ਪ੍ਰੇਮ ਹੁੰਦਾ ਹੈ, ਦਿਲ ਨੂੰ ਮੁਹੱਬਤ ਜਿਨ। ਜਦੋਂ ਕਿਰਪਾ ਹੋਈ, ਭਾਈ ਜੀ ਨੇ ਕਬਰ ਪੁੱਟ ਦਿੱਤੀ।
ਮੈਂ ਵਿੱਚ ਬੋਲ ਵੀ ਦੇਊਂ ਵੀ ਇਹ ਬੰਦਾ ਧੱਕੇ ਨਾਲ ਆਇਆ।
ਏਕ ਸੰਤ ਇੱਕ ਰਾਮ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ। ਸੰਤਨ ਸਿਉ ਮੇਰੀ ਲੇਵਾ ਦੇਹੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਪਾਏ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੁ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਭਲੀ ਹੋਈ ਘਰ ਸਾਧੂ ਆਏ, ਭਇਆ ਸੁਹਾਵਾ ਆਂਗਣਾ। ਸੰਤ ਮਿਲੇ ਮਨ ਸੀਤਲ ਹੋਇਆ।
ਜੋ ਪ੍ਰਭ ਕੋ ਮਿਲ ਬੂਝ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਖੁਆਰ ਕੋਈ, ਸਭ ਮਿਲੇਂਗੇ ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਇੱਕ ਮੋਹਤਬਰ ਵਾਲਾ ਅਹੁਦਾ ਵੀ ਸਾਂਭਿਆ ਹੈ ਤੇ ਤਿੰਨੋਂ ਦਿਨ ਹਾਜ਼ਰੀ ਵੀ ਭਰੀ ਹੈ, ਇਹਨਾਂ ਦਾ ਵੀ ਬਹੁਤ ਧੰਨਵਾਦ। ਨਾਲ ਜਿੰਨੇ ਵੀ ਸੇਵਾਦਾਰ ਲੰਗਰਾਂ
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਜੀ ਮਿੱਤਰੋ, ਤੇ ਹੁਣ ਆਪਾਂ ਕਰਦੇ ਹਾਂ ਸੇਵਾ। ਆਵੇ ਆਪਾਂ ਲੰਗਰਾਂ ਦੀ ਕਰੀ ਸੇਵਾ ਹੁਣ ਤੇ ਸਮਾਗਮ ਦੀ ਹੋ ਗਈ ਸਮਾਪਤੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ, ਕਮੈਂਟਾਂ 'ਚ ਦੱਸਿਓ ਵੀ ਸਾਡੀ ਵੀਡੀਓ ਇਹ ਕਿਵੇਂ ਲੱਗੀ। ਸ਼ਾਰਟਕਟ ਦੇ ਵਿੱਚ ਪਾਈ ਅਸੀਂ ਵੀਡੀਓ।
ਠੀਕ ਹੈ।
ਆ ਸਾਡੇ ਭਰਾ। ਆ ਜਾਓ ਵੀ ਮਿੱਤਰੋ, ਇੱਥੋਂ ਕਰਦੇ ਹਾਂ ਸਮਾਪਤੀ। ਓਕੇ ਬਈ।
ਖੀਰ ਤੇ ਜਮਾ ਖਤਮ ਤੇਰੇ ਤੇ ਕਰਤੀ ਬਸ।